ਅੱਜ ਬੇਬੇ ਨਹੀਂ ਦਿਖਾਈ ਦਿੰਦੀ, ਕਿੱਥੇ ਬੈਠੀ ਐ? ਅੱਜ ਬੇਬੇ ਤਾਂ ਉਹ ਬੈਠੀ ਆ ਵਿਹੜੇ 'ਚ ਮੰਜਾ ਡਾਹੀ। ਬੇਬੇ, ਮੈਂ ਤਾਂ ਟਿਊਸ਼ਨ ਤੇ ਜਾਨੀ ਆ।
ਤੇ ਸਕੂਲ ਤਾਂ ਜਾਇਆ ਨਾ ਕਰ, ਟਿਊਸ਼ਨ ਤੇ ਵਗ ਜਾ ਕਰ। ਤੇ ਛੁੱਟੀਆਂ ਤਾਂ ਹੋ ਗਈਆਂ, ਮੈਨੂੰ ਤਾਂ ਲੱਗਦਾ ਉਹਨਾਂ ਦੀਆਂ ਕੁੜੀਆਂ ਅੱਜ ਗਈਆਂ ਨਹੀਂ। ਮੈਂ ਤਾਂ ਕੰਮ ਦਾ ਪਤਾ ਕਰ ਲਾ ਉਹਨਾਂ ਤੋਂ, ਨਾਲੇ ਛੁੱਟੀਆਂ ਦਾ ਪਤਾ ਕਰ ਲੈ ਵੀ ਕਿੰਨੇ ਦਿਨਾਂ ਦੀਆਂ ਹੋਈਆਂ ਨੇ।
ਅੱਛਾ।
ਹਾਂ, ਸਕੂਲ ਤਾਂ ਤੂੰ ਜਾਂਦੀ ਨਹੀਂ, 10 ਦਿਨ ਹੋ ਗਏ ਤੈਨੂੰ ਗਈ ਨੂੰ।
ਚੱਲ ਫਿਰ ਦਾਦੀ, ਮੈਂ ਟਿਊਸ਼ਨ ਤੇ ਜਾਨੀ ਆ, ਫਿਰ ਮੈਂ 2-3 ਘੰਟਿਆਂ ਨੂੰ ਆਉਂਗੀ।
ਚੱਲ ਨਾਲੇ ਕੰਮ ਪੁੱਛੇਂ ਫਿਰ ਸਾਰਾ।
ਠੀਕ ਹੈ।
ਚੰਗਾ।
ਅੱਜ ਤੇ ਮੇਰਾ ਜੀ ਹੈ ਨਹੀਂ ਸੀਗਾ ਟਿਊਸ਼ਨ ਜਾਣ ਨੂੰ, ਪਰ ਜਾਣਾ ਹੀ ਪਊ।
ਆ ਗਈ?
ਹਾਂ ਦਾਦੀ, ਮੈਨੂੰ ਤਾਂ ਛੁੱਟੀਆਂ ਮਿਲ ਗਈਆਂ, ਮੈਂ ਤਾਂ ਗਵਾਂਢੀ ਦੀ ਕੁੜੀ ਤੋਂ ਪਤਾ ਕਰਕੇ ਆਈ ਆ।
ਅੱਛਾ, ਮਿਲ ਗਈਆਂ? ਕਿੰਨੇ ਚਿਰ ਦੀਆਂ ਹੋ ਗਈਆਂ? ਮਹੀਨੇ ਦੀਆਂ ਹੋਣਗੀਆਂ।
ਹਾਂ, ਮਹੀਨੇ ਦੀਆਂ।
ਕੰਮ ਫੇਰ ਉਹ ਕੀ ਆਂਹਦੀ?
ਕੰਮ ਵੀ ਮੈਨੂੰ ਮਿਲ ਗਿਆ।
ਮਿਲ ਗਿਆ? ਚੱਲ ਵਧੀਆ ਹੋ ਗਿਆ ਫਿਰ, ਠੀਕ ਹੈ।
ਕੱਲ ਮੇਰੇ ਸਕੂਲ ਚ ਅਬਕਾਤੀ ਹੈ।
ਉਹ ਕੀ ਹੁੰਦਾਗਾ?
ਉਹ ਇਹੀ ਤਾਂ ਇੰਗਲਿਸ਼ ਬੁੜੀਆਂ ਨੂੰ ਆਉਂਦੀ ਨਹੀਂ, ਇਹੀ ਤਾਂ ਪੰਗਾ ਹੁੰਦਾ।
ਫਿਰ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਮੈਨੂੰ ਪੰਜਾਬੀ ਚ ਦੱਸ ਦੇ ਵੀ ਕੀ ਹੈਗਾ।
ਪੀਟੀਐਮ ਆ ਕੱਲ ਨੂੰ ਸਾਡੇ ਸਕੂਲ ਚ।
ਪੀਟੀ ਪੂਟੀਐਮ ਦਾ ਤਾਂ ਮੈਨੂੰ ਪਤਾ ਨਹੀਂ, ਫਿਰ ਮੈਨੂੰ ਜਾਣਾ ਪਊਗਾ?
ਹਾਂ।
ਅੱਛਾ, ਫਿਰ ਮੈਂ ਜਾ ਆਊਂ, ਚੱਲ ਕੋਈ ਨੀ।
ਮੇਰੀਆਂ ਸ਼ਿਕਾਇਤਾਂ ਨਾ ਲਵਾਈਂ।
ਤੇ ਫਿਰ ਤੂੰ ਮੈਨੂੰ ਪਾਣੀ ਤਾਂ ਫੜਾਉਂਦੀ ਨਹੀਂ, ਤਾਂ ਮੈਂ ਕਹਿ ਕੇ ਆਉਂਗੀ ਵੀ ਜੀ ਆਖੇ ਨੀ ਲੱਗਦੀ ਐ ਮੇਰੇ।
ਨਾ, ਐ ਨਾ ਕਹੀਂ।
ਤੇ ਫਿਰ ਮੈਨੂੰ ਫੜਾਇਆ ਕਰੇਂਗੀ ਨਾਲੇ ਚਾਹ ਨਾਲੇ ਪਾਣੀ?
ਹਾਂ।
ਚੱਲ ਫਿਰ ਤੈਨੂੰ ਐਂ ਕਰੂੰਗੀ, ਮਹੀਨਾ ਤੇਰੀ ਮਾਸੀ ਕੋਲ ਭੇਜ ਦੂੰ।
ਠੀਕ ਹੈ।
ਹੋਰ ਫਿਰ ਇੱਥੇ ਤੂੰ ਮੈਨੂੰ ਤਪਾਈ ਜਾਇਆ ਕਰੇਂਗੀ, ਉੱਥੇ ਨਾਲੇ ਕੰਮ ਕਰ ਲਏਂਗੀ ਸਕੂਲ ਦਾ।
ਠੀਕ ਹੈ।
ਲਾ ਲੇਂਗੀ ਜੀ?
ਲਾ ਲੂੰ।
ਚੱਲ ਦੇਖਾਂਗੇ ਫਿਰ। ਚੱਲ ਇਹਨੇ ਕਿਹਾ ਕੱਲ ਨੂੰ ਜਾ ਕੇ ਸਕੂਲ 'ਚ ਫਿਰ ਭੇਜ ਦੇਖਦੇ ਆ ਕੀ ਬਣਦਾ।
ਕੱਲ ਨੂੰ ਤਾਂ ਛੁੱਟੀਆਂ, ਤੁਸੀਂ ਆਣਾ।
ਮੈਂ ਹੀ ਜਾਣਾ ਇਕੱਲੀ ਨੇ, ਤੂੰ ਨਹੀਂ ਜਾਣਾ ਨਾਲ? ਅੱਛਾ, ਨਾ ਤੈਨੂੰ ਨਾਲ ਜਾਣਾ ਪਊਗਾ, ਉਹ ਮੈਨੂੰ ਦੱਸ ਕੇ ਗਈ ਸੀ ਉਹਨਾਂ ਦੀ ਕਾਕੀ।
ਅੱਛਾ।
ਹਾਂ, ਉਹ ਕਹਿੰਦੀ ਮੇਰੀ ਮੰਮੀ ਤੇ ਮੈਂ ਆ ਕੇ ਸਕੂਲ 'ਚ ਜਾਵਾਂਗੀਆਂ।
ਅੱਛਾ।
ਤੇ ਫਿਰ ਤੇਰੇ ਨਾਲ ਮੈਨੂੰ ਜਾਣਾ ਹੀ ਪਊਗਾ, ਤੂੰ ਨਾਲ ਚੱਲੀਂ ਮੇਰੇ, ਚੰਗਾ?
ਸਭ।
ਹਾਂ, ਆਪਾਂ ਦੋਨੇ ਵਗ ਚੱਲਾਂਗੀਆਂ ਇਕੱਠੀਆਂ। ਚੱਲ ਫਿਰ ਦੇਖਾਂਗੇ, ਜੇ ਤਾਂ ਮੇਰੇ ਆਖੇ ਲੱਗੀ ਕੱਲ ਤੱਕ, ਫਿਰ ਤਾਂ ਤੇਰੀ ਕੋਈ ਸ਼ਿਕਾਇਤ ਨਹੀਂ ਲਾਉਂਦੀ। ਜੇ ਮੇਰੇ ਆਖੇ ਲੱਗੀ ਕੱਲ ਤੱਕ, ਤੇਰੀ ਕੋਈ ਸ਼ਿਕਾਇਤ ਨਹੀਂ ਲਾਉਂਦੀ।
ਹਾਂ, ਆਖੇ ਲੱਗੂੰਗੀ।
ਹਾਂ, ਬਸ ਫਿਰ ਮੈਂ ਤੈਨੂੰ ਨਾ ਵਧੀਆ ਕਹਿ ਕੇ ਆਉਂਗੀ, ਸਾਡੀ ਕੁੜੀ ਤਾਂ ਬਾਹਲੀ ਸਿਆਣੀ ਹੈ।
ਠੀਕ ਹੈ।
ਹਾਂ, ਚੰਗਾ। ਮੈਨੂੰ ਪਾਣੀ ਲਿਆ ਦੇ ਘੁੱਟ।
ਅਰੇ।
ਲੈ। ਹੁਣ ਤੂੰ ਚਾਹ ਪੀਣੀ ਹੈ?
ਦੇ ਦੋ।
ਫਿਰ ਬਣਾ ਲੈਣੀ ਆ ਮੈਂ ਮਾੜਾ ਜਿਹਾ ਦਮ ਲੈ ਕੇ, ਚੰਗਾ? ਆਪਾਂ ਦੋਨੇ ਚਾਹ ਪੀ ਕੇ ਤੇ ਫਿਰ ਤੂੰ ਆਰਾਮਦਾਰੀ ਕਰੀਂ ਨਹਾ ਕੇ, ਤੇ ਆਪਦਾ ਜਿਹੜਾ ਤੈਨੂੰ ਕੰਮ ਦਿੱਤਾ ਉਹ ਕਰ ਲਈਂ, ਚੰਗਾ?
ਠੀਕ ਹੈ।
ਹਾਂ, ਚੰਗਾ।